ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਦੇ ਇਮੀਗ੍ਰੇਸ਼ਨ ਪਲਾਨ ਦੋ ਹਜ਼ਾਰ ਛੱਬੀ ਨਾਲ ਸੰਬੰਧਿਤ ਬਹੁਤ ਹੀ ਮਹੱਤਵਪੂਰਨ ਖਬਰ ਸਾਹਮਣੇ ਆਈ ਹੈ। ਕੈਨੇਡਾ ਸਰਕਾਰ ਨੇ ਆਪਣੇ ਅਗਲੇ ਸਾਲ ਦੇ ਇਮੀਗ੍ਰੇਸ਼ਨ ਪੱਧਰਾਂ ਬਾਰੇ ਫੈਸਲਾ ਕਰ ਲਿਆ ਹੈ, ਜਿਸ ਵਿੱਚ ਟੈਂਪਰੇਰੀ ਰੈਜ਼ੀਡੈਂਟ ਦੀ ਗਿਣਤੀ ਵਿੱਚ ਵੱਡੀ ਕਟੌਤੀ ਕੀਤੀ ਗਈ ਹੈ, ਪਰ ਨਾਲ ਹੀ Work Permit ਹੋਲਡਰਾਂ ਲਈ ਇੱਕ ਵੱਡਾ ਸਕਾਰਾਤਮਕ ਐਲਾਨ ਵੀ ਕੀਤਾ ਗਿਆ ਹੈ। ਕੈਨੇਡਾ ਵੱਲੋਂ ਜਾਰੀ ਕੀਤੇ ਗਏ ਟ੍ਰਾਂਜੀਸ਼ਨ ਪਲਾਨ ਦੀ ਸਭ ਤੋਂ ਵੱਡੀ ਸਕਾਰਾਤਮਕ ਖਬਰ ਇਹ ਹੈ ਕਿ ਸਾਲ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਸਤਾਈ ਦੌਰਾਨ ਲਗਭਗ ਤੇਤੀ ਹਜ਼ਾਰ Work Permit ਹੋਲਡਰਾਂ ਨੂੰ P R ਰੈਜ਼ੀਡੈਂਟ ਦਿੱਤੀ ਜਾਵੇਗੀ। ਇਸ ਨਾਲ ਇਹ ਉਮੀਦ ਵੱਧ ਗਈ ਹੈ ਕਿ ਸਰਕਾਰ ਜਲਦੀ ਹੀ ਕੋਈ ਨਾ ਕੋਈ ਨਵਾਂ T R to P R programme ਲੈ ਕੇ ਆ ਸਕਦੀ ਹੈ, ਜੋ ਖਾਸ ਤੌਰ ਤੇ ਕੈਨੇਡਾ ਵਿੱਚ ਮੌਜੂਦ ਕਾਮਿਆਂ ਨੂੰ ਸਥਾਈ ਨਿਵਾਸ ਦੇਣ ਦੇ ਕੇਂਦਰਿਤ ਹੋਵੇਗਾ। ਪਰਮਾਨੈਂਟ ਰੈਜ਼ੀਡੈਂਟ ਦੇ ਮਾਮਲਿਆਂ ਵਿੱਚ ਟੀਚਾ ਲਗਭਗ ਸਥਿਰ ਰੱਖਿਆ ਗਿਆ ਹੈ। ਪਹਿਲਾਂ ਇਹ ਟੀਚਾ ਲਗਭਗ ਤਿੰਨ ਲੱਖ ਪਚਾਨਵੇਂ ਹਜ਼ਾਰ ਅਰਜ਼ੀਆਂ ਦਾ ਸੀ, ਜਿਸ ਨੂੰ ਹੁਣ ਮਾਮੂਲੀ ਘਟਾ ਕੇ ਤਿੰਨ ਲੱਖ ਅੱਸੀ ਹਜ਼ਾਰ ਅਰਜ਼ੀਆਂ ਤੱਕ ਕੀਤਾ ਗਿਆ ਹੈ। ਹਾਲਾਂਕਿ ਇਹ ਬਦਲਾਵ ਬਹੁਤ ਵੱਡਾ ਨਹੀਂ, ਪਰ ਕੁੱਲ ਮਿਲਾ ਕੇ ਕੋਟੇ ਵਿੱਚੋਂ ਲਗਭਗ ਚੌਂਹਠ ਪ੍ਰਤੀਸ਼ਤ ਅਰਜ਼ੀਆਂ ਆਰਥਿਕ ਇਮੀਗ੍ਰੇਸ਼ਨ ਦੀਆਂ ਹੋਣਗੀਆਂ, ਜਿਸ ਵਿੱਚ ਐਕਸਪ੍ਰੈਸ ਐਂਟਰੀ ਅਤੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਸ਼ਾਮਲ ਹਨ। ਇਸ ਤੋਂ ਸਪਸ਼ਟ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਨੂੰ ਹੁਨਰਮੰਦ ਕਾਮਿਆਂ ਦੀ ਲਗਾਤਾਰ ਲੋੜ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸਟੱਡੀ ਵੀਜ਼ਾ ਦਾ ਕੋਟਾ ਪਿਛਲੇ ਸਾਲ ਦੇ ਟੀਚਿਆਂ ਦੇ ਮੁਕਾਬਲੇ ਲਗਭਗ ਪੰਜਾਹ ਪ੍ਰਤੀਸ਼ਤ ਤੱਕ ਘਟਾ ਦਿੱਤਾ ਗਿਆ ਹੈ। ਵਿਜ਼ਟਰ ਵੀਜ਼ਾ ਦੇ ਟੀਚੇ ਵਿੱਚ ਲਗਭਗ ਤਰਤਾਲੀ ਪ੍ਰਤੀਸ਼ਤ ਦੀ ਵੱਡੀ ਕਟੌਤੀ ਕੀਤੀ ਗਈ ਹੈ। ਟੈਂਪਰੇਰੀ ਫੋਰਨ ਵਰਕਰਾਂ ਦੇ ਉੱਪਰ ਵੀ ਕੈਪ ਲਗਾਇਆ ਗਿਆ ਹੈ, ਜਿਸ ਕਾਰਨ L M A I work permit ਵੀ ਕੱਟੇ ਜਾਣ ਦੀ ਉਮੀਦ ਹੈ। ਕਟੌਤੀਆਂ ਦੇ ਇਸ ਵੱਡੇ ਐਲਾਨ ਨੂੰ ਦੇਖਦੇ ਹੋਏ ਉਹ ਸਾਰੇ ਬਿਨੈਕਾਰ ਜੋ ਸਟੱਡੀ ਵੀਜ਼ਾ ਜਾਂ Work Permit ਲਈ ਅਰਜ਼ੀ ਦੇਣਾ ਚਾਹੁੰਦੇ ਹਨ, ਉਹਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਬਿਲਕੁਲ ਵੀ ਉਡੀਕ ਨਾ ਕਰਨ। ਪਹਿਲਾਂ ਜਿੱਥੇ ਤਿੰਨ ਲੱਖ ਅਰਜ਼ੀਆਂ ਦਾ ਟੀਚਾ ਸੀ, ਹੁਣ ਉਹ ਘਟ ਕੇ ਡੇਢ ਲੱਖ ਦੇ ਕਰੀਬ ਰਹਿ ਗਿਆ। ਇਸ ਲਈ ਆਪਣੀਆਂ ਅਰਜ਼ੀਆਂ ਜਿੰਨੀ ਜਲਦੀ ਹੋ ਸਕੇ ਜਮ੍ਹਾਂ ਕਰਵਾਓ, ਤਾਂ ਜੋ ਤੁਸੀਂ ਨਵੇਂ ਘਟਾਏ ਗਏ ਟੀਚੇ ਦੀ ਵਿੰਡੋ ਵਿੱਚ ਆ ਸਕੋ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ, ਤੇ ਜਿਹੜੇ ਤੁਹਾਡੇ ਦੋਸਤ ਮਿੱਤਰ ਕੈਨੇਡਾ ਦੀ ਫਾਈਲ ਲਗਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਇਹ ਵੀਡੀਓ ਭੇਜੋ ਤਾਂ ਕਿ ਉਹ ਜਲਦੀ ਤੋਂ ਜਲਦੀ ਆਪਣੀ ਫਾਈਲ ਲਗਾ ਸਕਣ ਅਤੇ ਡੇਢ ਲੱਖ ਦੇ ਕਰੀਬ ਜਿਹੜਾ ਟੀਚਾ ਮਿੱਥਿਆ ਗਿਆ ਹੈ, ਉਸ ਦੇ ਵਿੱਚ ਉਹ ਲੋਕ ਆ ਸਕਣ ਅਤੇ ਉਹਨਾਂ ਦੀ ਫਾਈਲ ਜਿਹੜੀ ਹੈ ਕੈਨੇਡਾ ਦੀ ਲੱਗ ਜਾਵੇ। ਇਸ ਲਈ ਬਿਲਕੁਲ ਵੀ ਦੇਰੀ ਨਾ ਕਰੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ, ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।